ਇਹ ਘਟਨਾ ਜ਼ਿਲ੍ਹਾ ਸ੍ਰੀ ਅੰਮਿ੍ਤਸਰ ਸਾਹਿਬ ਦੇ ਪਿੰਡ ਕੱਕੜ ਅਟਾਰੀ ਦੇ ਨਾਲ ਇੱਕ ਕਿਸਾਨ ਨੂੰ ਜਿਹੜੀ ਬੀਬੀ ਦੋ ਤਿੰਨ ਬੀਬੀਆਂ ਹੋਰ ਨਾਲ ਲੈ ਕੇ ਜ਼ਬਰਦਸਤੀ ਉਹਦੇ ਖੇਤ 'ਚ ਜਾ ਕੇ ਉਹਦੇ ਗਲ ਪਈ, ਬਹੁਤ ਜ਼ਿਆਦਾ ਗਾਲੀ ਗਲੋਚ ਕੀਤੀ, ਉਹਦੀ ਦਾੜ੍ਹੀ ਵੀ ਪੁੱਟੀ ਲੋੜ ਤੋਂ ਜ਼ਿਆਦਾ। ਵੀਡੀਓ ਦੇ ਵਿੱਚ ਸਾਰਾ ਕੁਝ ਆਪਾਂ ਵੇਖਾਂਗੇ ਕਿਵੇਂ ਇਹਨੇ ਗੁੰਡਾਗਰਦੀ ਰਾਜ ਬੀਬੀ ਨੇ ਕੀਤਾ। ਪਰ ਉਹਨਾਂ ਨੇ ਬਹੁਤ ਹੱਥ ਪੱਲਾ ਜੋੜਿਆ, ਬੀਬੀ ਨੇ ਨਹੀਂ ਸੁਣੀ ਤੇ ਅਖੀਰੀ ਕੱਲ੍ਹ ਬਾਰਾਂ ਤਰੀਕ ਨੂੰ ਪੁਲਿਸ ਥਾਣਾ ਕੱਕੜ ਦੇ ਵਿੱਚ ਇਹਦਾ ਬੀਬੀਆਂ, ਤਿੰਨ ਬੀਬੀਆਂ ਤੇ ਤਿੰਨ ਜਿਹੜੇ ਬੰਦੇ ਇਹਨਾਂ ਦੇ ਨਾਲ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋ ਚੁੱਕੀ ਆ ਅਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰ ਲਿਆ ਹੈ ਤੇ ਪੁਲਿਸ ਇਹਨਾਂ ਦੀ ਭਾਲ ਕਰ ਰਹੀ ਆ। ਪਰ ਤੇ ਜੋ ਇਹਨੇ ਕਾਰਵਾਈ ਕੀਤੀ ਬੀਬੀ ਨੇ, ਇੱਕ ਸਰਕਾਰੀ ਟੀਚਰ ਹੋਣ ਦੇ ਬਾਵਜੂਦ ਇਹਨੇ ਦੱਸੋ ਬੱਚਿਆਂ ਨੂੰ ਕੀ ਸਿੱਖਿਆ ਦਿੱਤੀ ਹੋਊਗੀ ਤੇ ਕਿਸ ਤਰ੍ਹਾਂ ਸਿੱਖਿਆ। ਬੀਬੀ ਘੱਟੋ ਘੱਟ ਸਸਪੈਂਡ ਹੋਣੀ ਚਾਹੀਦੀ ਹੈ ਤੇ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ।
ਸੱਦ ਕਿਹਨੂੰ ਸੱਦਣਾ ਹੁਣ? ਕਿਹਨੂੰ ਸੱਦਣਾ ਈ?
ਲੰਨ ਅਸੀਂ ਦਿੰਨੇ ਆ, ਸਾਡੇ ਘਰਾਂ ਚ ਲੰਨ ਥੋੜਾ।
ਤੇਰੀ ਓ ਤੈਨੂੰ ਮੇਰੀ ਗੱਲ ਸੁਣ ਲੈ।
ਉਹ ਮੇਰੇ ਗੱਲ ਸੁਣਾ ਭੈਣਾ, ਮੇਰੀ ਗੱਲ ਯਾਰ।
ਉਹ ਕੋ।
ਗਾਲ ਕਿਹਨੂੰ ਕੱਢੀ? ਗਾਲ ਕਿਹਨੂੰ ਫੜ ਕੇ ਕੱਢੀ?
ਤੇ ਤੂੰ ਤੂੰ ਕਿਹਨੂੰ ਕੱਢੀਆਂ ਨੇ? ਮੈਂ ਤੇਰੇ ਮੂੰਹ ਮੈਂ ਭਾਜੀ ਵੇਖ ਲੈ ਡਰਦੀ ਹੋਈ।
ਓਏ ਮੈਂ ਕਰਦੇ ਹੋ ਕੀ ਤੇਰੇ ਮੂੰਹ ਤੇ ਕੀ ਮਾਰ ਕੇ
ਨਹੀਂ, ਵੱਟ ਕਿਹੜੀ ਗੱਲੋਂ ਆਈ?
ਓ ਹੈਲੋ, ਐ ਪੈਣ ਕਲ ਡਿਆ ਓ ਓ ਢੱਠਾ ਭਲਾ
ਮੇਰੀ ਗੱਲ ਤੂੰ ਸੁਣ ਬਾਜਾ ਵੇ।
ਆ ਲੈ ਫੋਟੋ, ਲੈ ਫੋਟੋ।
ਨਜਾਇਜ਼ ਵੀ ਮੈਂ ਭੈਣ ਦੀ ਹੋ ਪੈਣ ਕੌਣ ਡਿਆ?
ਯਾਰ ਕਰੀ ਇਹ ਹੁਣ
ਕੌਣ ਪੈਂਦਾ ਵੇਖੋ, ਕੌਣ ਪੈਣ ਡਿਆ ਆਣ ਕੇ? ਕੌਣ ਪੈਣ ਡਿਆ ਆਣ ਕੇ? ਆ
ਵੀਡੀਓ ਬਣਾ ਤੂੰ ਵੀ ਯਾਰ, ਬਣਾ।
ਆ ਕੌਣ ਪੈਣ ਡਿਆ ਆਣ ਕੇ? ਅਸੀਂ ਪੈਣ ਡਿਆ ਵੇਖੋ, ਅਸੀਂ ਪੈਣ ਡੇ, ਅਸੀਂ ਗੱਲ ਕਰਨਾ ਸੀ ਅੱਧੀ।
ਤੁਸੀਂ ਕੱਲੇ ਫੜ
ਆ ਵੇਲਾ ਬਾਜਾ, ਦਾੜੀ ਖੋਤੀ ਯਾਰ, ਕੀ ਕਰੇ ਹੁਣ?
ਤੈਨੂੰ ਕੀ ਪਤਾ ਲੱਗਿਆ?
ਹੈਲੋ, ਬਣਾ ਵੀਡੀਓ ਬਣਾ, ਕੌਣ ਡਿਆ ਕਰਨਾ?
ਜਨਾਨੀ ਨੂੰ ਗਾਲ ਕਾਲੀ ਕੱਢੀ ਹੋ?
ਤੇ ਤੂੰ ਜਨਾਨੀ ਤੇ ਸਾਡੀ ਨਹੀਂ ਇੱਜ਼ਤ ਪੱਤ ਕੋਈ ਹੈਗੀ।
ਕਿੰਨੇ ਗਾਲ ਕੱਢੀ?
ਕੌਣ ਤੂੰ? ਵੱਟ ਕੇ ਆਈ?
ਨਹੀਂ ਮੰਨੇ ਗੱਲ
ਓਏ ਤੂੰ ਮੇਰੀ ਪੁੱਤ, ਤੂੰ ਤੂੰ ਪੁੱਤ ਦੇ ਮੈਂ ਕੁਛ ਨਹੀਂ ਆਦੀ।
ਸਹੀ ਕਹਿਣਾ।
ਨਹੀਂ, ਇਹਨੇ ਗਾਲ ਕੱਢੀ, ਥਾਪੀਆਂ ਮਾਰਦਾ ਸੀ।
ਕਿੰਨੇ ਗਾਲ ਗਾਲ ਕੱਢੀ ਗਾਲ ਕੱਢੀ ਕੋਈ?
ਥਾਪੀ ਤੂੰ ਮਾਰਨੀ, ਮੈਂ ਥਾਪੀ ਕਿਹੜੀ ਮਾਰੀ?
ਗਾਲ ਆ ਵੇਖੋ ਹੁਣ ਕੌਣ ਡਿਆ, ਗਾਲ ਕੌਣ ਕੱਢਣ ਡਿਆ?
ਜਨਾਨੀ ਗਾੜੀ ਥਾਪੀ ਮਾਰੀ ਆ। ਉਹ ਤੇਰੀ ਰੰਗ ਦੇ ਘੂਸੇ ਤੇ ਲੰਨ, ਉਹ ਤੇਰੀ ਮਾਂ ਦੇ ਤੇ
ਇੱਕ ਵੀ ਗਾਲ ਨਹੀਂ ਕੱਢੀ। ਆ ਵੇ ਕੌਣ ਗਾਲਾਂ ਕੱਢਣ ਡਿਆ ਹੁਣ?
ਤੇ ਜਦੋਂ
ਵੇਖੋ ਹੁਣ
ਬਣਾ ਗੋਰਿਆ ਵੀਡੀਓ ਬਣਾ ਯਾਰ।
ਉਹਨਾਂ ਨੇ ਕੱਢਣੀ ਆ।
ਵੀਡੀਓ ਬਣਾ ਯਾਰ, ਵੀਡੀਓ ਬਣਾ, ਕੌਣ ਡਿਆ ਗਾਲਾਂ ਕੱਢਣ?
ਉਹ ਕੱਲੀ ਸੀ ਨਾ।
ਹਾਂ, ਗਾਲਾਂ ਕੌਣ ਕੱਢਣ ਡਿਆ?
ਹਾਲੇ ਤਾਂ ਨਿਬੜਨਾ ਆ, ਹਾਲੇ ਤਾਂ ਨਿਬੜਨਾ ਆ। ਤੇਰੀ ਤੇ ਗਾਲਾਂ ਦਾ ਮੁੱਲ ਐਵੇਂ ਨਹੀਂ ਪੈ ਜਾਊਗਾ, ਗਾਲਾਂ ਦਾ ਮੁੱਲ ਪੈਣਾ ਹਾਲੇ।
ਗਾਲਾਂ ਕੱਢੀਆਂ ਨੇ ਪਰਚਾ ਕਰਾਈਏ। ਗਾਲਾਂ ਕੱਢੀਆਂ, ਗਾਲਾਂ ਐਵੇਂ ਜਨਾਨੀ ਨੂੰ ਤੂੰ ਕੱਲੀ ਨੇ ਆ ਕੇ ਫੜ ਦਿੱਤੀਆਂ।
ਗਾਲਾਂ ਦਾ ਮੁੱਲ ਪੈਣਾ ਹਾਲੇ। ਹੁਣ ਆਪਣਾ ਲੰਨ ਕੱਢ। ਹਾਂ, ਜਿੱਥੋਂ ਕੰਜਰਾ ਤੇਰੀ ਮਾਂ ਨੇ, ਤੇਰੇ ਪਿਓ ਨੇ ਮਾਰਿਆ ਲੰਨ ਤੇਰੀ ਮਾਂ ਨੂੰ,
ਭੈਣਾ ਭੈਣਾ ਭੈਣਾ,
ਮੇਰੀ ਗੱਲ
ਤੇ ਫੇਰ ਤੂੰ ਜੰਮਿਆ।
ਮੈਂ ਨਾ ਵੀ ਨਾ ਰੌਲਾ ਪਾਓ, ਮੇਰੀ ਗੱਲ ਸੁਣੋ, ਸਾਡੀ ਵੀ ਇੱਜ਼ਤ ਪੱਤ ਤੁਹਾਡੀ ਗੱਲ ਥੋੜਾ।
ਸੁਣੋ, ਇਹ ਇੱਕ ਵੀ ਗਾਲ ਕੱਢੀ ਫੇਰ ਗੱਲ ਕਰੋ। ਗਾਲ ਕੋਈ ਕੱਢੀ ਨਹੀਂ, ਗਾਲ ਕੋਈ ਕੱਢੀ ਨਹੀਂ ਆ।
ਫੜ ਪਾ ਲੰਮੇ ਨੂੰ ਕੰਜਰ ਨੂੰ, ਪਾ ਇਹਨੂੰ ਤੂੰ, ਪਾ ਪਾ ਲੰਮੇ।
ਖਲੋ ਜਾ। ਆਂਟੀ।
ਆਂਟੀ ਚੜ ਕੇ ਤੇ ਫੜ ਕੇ ਪਿਆ।
ਮੈਂ ਭਾਬੀ ਮਰ ਜਣੇ ਜਾਂ ਮਾਰ ਜਣੇ ਇੱਕ ਦਿਨ ਬੜਾ ਭਾਜਾ ਮੈਂ ਬਾਜਾ।
ਸਿੱਧੀ ਆ ਤਾਂ ਵਿਚਾਰਾ।
ਸ਼ਾਨ ਓਏ, ਉਹ ਕਹੀ ਫੜ, ਪਰੇ ਕਰ।
ਮੇਰੇ ਹੱਥੋਂ ਨਾ ਮਰ, ਤੇਰੇ ਵੱਜ ਕੇ ਕਿਸੇ ਚ ਮਰਜੀ। ਉਹਨੂੰ ਭਾਵੇਂ ਕੁੱਤਾ ਹੀ ਜਾਵੇ, ਫੋਨ ਕਰ ਨਿਕਲੂ ਸਾਲੇ ਨੂੰ। ਫੋਨ ਕਰ ਯਾਰ, ਜਿੰਨਾ ਦੀ ਫੋਨ ਕਰ, ਫੋਨ ਲਾ ਮੈਨੂੰ, ਕਰ ਲਾ ਮੈਨੂੰ।
ਆਂਟੀ, ਜਿੰਨਾ ਦੀ ਪੈਲੀ ਨਾ
ਜਿੱਥੇ ਮਰਜੀ ਉਹ ਨਿਕਲ ਲਿਆ,
ਸਾਨੂੰ ਨਜਾਇਜ਼ ਹੀ ਗਾਲਾਂ ਪਾਉਂਦੇ।
ਮੈਂ ਖਲੋਤੀ।
ਜਿੰਨਾ ਪੈਲੀ ਵਾਹੀ ਉਹ ਨਿਕਲ ਗਿਆ ਜੋ। ਉਹਨੇ ਹੁਣੇ ਆਏ ਨਾ ਕੱਢ ਕੇ ਦਾੜ੍ਹੀ ਖੋਹੀ ਨਾ ਤੂੰ, ਕੋਈ ਗੱਲ ਨਹੀਂ ਤੂੰ ਤੇ ਤੂੰ ਫਿਰ ਹੁਣ ਵੇਖੀਂ ਫਿਰ ਤੂੰ ਤੂੰ ਵੇਖੀਂ ਫਿਰ ਹੁਣ ਦਾੜ੍ਹੀ ਖੋਹੀ ਜਿਹੜੀ ਤੂੰ ਇੱਥੇ ਹਲੇ ਕੋਈ ਬੰਦਾ ਉਹਨਾਂ ਤੈਨੂੰ ਫਿਰ ਦੱਸਣਾ ਹੈ ਪਰਾ ਤੈਨੂੰ।
ਤੁਸੀਂ ਕੀ ਦੱਸਿਆ ਕੁੱਤਿਆ ਬਦਾ?
ਤੇ ਤੂੰ ਦਾੜ੍ਹੀ ਕਿਵੇਂ ਖੋਹੀ? ਤੂੰ ਦਾੜ੍ਹੀ ਕਿਵੇਂ ਖੋਹੀ?